ਜੀ ਕਿਸਾਨ ਭਰਾਵੋ, ਦੇਖ ਸਕਦੇ ਆ ਖੜਿਆ ਸੁਨਾਮ ਦੀ ਮੰਡੀ ਦੇ ਵਿੱਚ 1692 ਦੀ ਜਿਹੜੀ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਜਿਹੜੇ ਬਾਬੂ ਜੀ ਆ ਗਏ ਨੇ, ਬੋਲੀ ਸਟਾਰਟ ਹੋਣ ਜਾ ਰਹੀ ਹੈਗੀ। ਤੁਸੀਂ ਦੇਖ ਲਓਗੇ ਸੁਨਾਮ ਮੰਡੀ ਦੇ ਵਿੱਚ ਕੀ ਰੇਟ ਲੱਗ ਰਿਹਾ ਹੈਗਾ ਬਾਸਮਤੀ ਝੋਨਿਆਂ ਦਾ। ਸੋ ਦੇਖ ਸਕਦੇ ਹੋਗੇ ਟਰਾਈ ਚੱਲ ਰਹੀ ਆ। ਹੋਰ ਜੀ ਬਾਬੂ ਜੀ?
ਹਾਂਜੀ ਬਾਬੂ ਜੀ, ਤੁਹਾਨੂੰ ਬੋਲੋ ਦੇ। ਹਾਂਜੀ ਬਾਬੂ ਜੀ, 2600 ਰੁਪਏ ਜੀ।
ਦੇਖੋ ਜੀ, 2600 ਦੇ ਉੱਤੋਂ ਸਟਾਰਟ ਹੋਇਆ ਕੰਮ, ਦੇਖ ਰਹੇ ਹਾਂਗੇ।
2600 ਰੁਪਏ ਜੀ।
1692 ਜਿਹੜੀ ਵੈਰਾਈਟੀ ਆ, ਸੁਨਾਮ ਦੀ ਮੰਡੀ 'ਚ ਢੇਰੀ ਦੇ ਉੱਪਰ ਖੜੇ ਆਂਗੇ ਆਪਾਂ।
10 ਜੀ, 15 ਜੀ, 20 ਜੀ, 25 ਜੀ, 30 ਜੀ, 35 ਜੀ, 40 ਜੀ, 45 ਜੀ, 50 ਜੀ, 55 ਜੀ, 80, 80 ਜੀ, 85 ਜੀ, 2700 ਜੀ, 5 ਜੀ, 25 ਜੀ, 30 ਜੀ, 50 ਜੀ, 55 ਜੀ, 60 ਜੀ, 65 ਜੀ, 70 ਜੀ, 2800 ਰੁਪਏ ਜੀ।
2800।
5 ਜੀ, 2805 ਰੁਪਏ ਜੀ।
ਪੁੱਛੋ।
ਹਾਂਜੀ ਬਾਬੂ ਜੀ, 2805। ਸ਼ੰਕਰ ਬਾਬੂ, 2805 ਰੁਪਏ ਜੀ। 2805 ਰੁਪਏ ਜੀ। 2805 ਜੀ।
ਇੱਕ ਮਿੰਟ ਗੱਲ ਕਰ ਲੈਂਦੇ।
ਕਰ ਲੈਣ ਦੇ।
ਚੱਲ 10 ਕਹਿ ਦੇ।
10 ਜੀ, 15 ਜੀ, 20 ਜੀ, 25 ਜੀ, 30 ਜੀ, 2830 ਰੁਪਏ ਜੀ। ਹਾਂਜੀ ਬਾਬੂ ਜੀ, 2830 ਰੁਪਏ ਜੀ। ਇੱਕ ਮਿੰਟ ਜੀ, ਦੇਖ ਰਹੇ ਨੇ। ਖੋਲੀ ਬਾਈ, ਖੋਲੀ। 35 ਜੀ, 40 ਜੀ, 45 ਜੀ, 50 ਜੀ, 55 ਜੀ, 60 ਜੀ, 65 ਜੀ, 2865 ਰੁਪਏ ਜੀ।
ਵੀ ਦਵਾਂਗੇ ਇੱਕ ਟਰਾਲੀ ਤੁਹਾਨੂੰ ਸਿਰੇ ਵਾਲੀ।
ਗੌਰੀ ਦੀ 2865 ਰੁਪਏ ਦੀ। ਇੱਕ ਮਿੰਟ, ਉਹ ਕਰ ਰਹੇ ਨਹੀਂ, ਅੰਕੁਰ ਕਰ ਰਿਹਾ ਜੀ। 70 ਰੁਪਏ ਜੀ, 75 ਜੀ, 2875 ਰੁਪਏ ਜੀ। ਹਾਂਜੀ ਬਾਬੂ ਜੀ, ਹੈ ਕੋਈ ਹੋਰ? 2875 ਰੁਪਏ तीन ਜੀ।
ਲਓ ਜੀ, 2875 ਰੁਪਏ ਜਿਹੜੀ 1692 ਆ ਸੁਨਾਮ ਦੀ ਮੰਡੀ ਦੇ ਵਿੱਚ ਬੋਲੀ, ਦੇਖ ਸਕਦੇ ਹੋ। ਕਿਸਾਨ ਭਰਾਵੋ, ਜੇ ਕਿਤੇ ਇਧਰੋਂ ਉਧਰੋਂ ਤੁਸੀਂ ਨੇ ਸੁਨਾਮ ਦੇ ਵਿੱਚ ਝੋਨਾ ਲੈ ਕੇ ਆਉਣਾ ਤਾਂ ਤੁਸੀਂ ਸੁਨਾਮ ਦੀ ਮੰਡੀ ਦੇ ਵਿੱਚ ਜ਼ਰੂਰ ਲਿਆ ਸਕਦੇ ਹੋ। ਤੁਹਾਨੂੰ ਰੇਟ ਨੇ ਜਿਹੜੇ ਲਾਈਵ ਤਸਵੀਰਾਂ ਅੱਜ ਦੀਆਂ ਦੱਸਤੀਆਂ। 2875, 1692 ਆ ਜਿਹੜਾ ਉਹ ਵਿਕ ਚੁੱਕਿਆ ਹੈਗਾ।